ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਭਰਾਵੋ WARRIACH TRACTORS ਤੇ। ਅੱਜ ਤੁਸੀਂ ਆਖੋਗੇ ਬੰਦਾ ਕਿਹੜਾ ਚਾਬੀ ਫੜਾ ਰਿਹਾ। ਇਹ ਟਰੈਕਟਰ ਬਾਈ ਨਿੱਕੇ ਮਲਕਾਣੇ ਦਾ ਟਰੈਕਟਰ ਹੀ ਸੀਗਾ, ਬਹੁਤ ਹੀ ਸਾਡਾ ਨੇੜੇ ਦਾ ਦੋਸਤ ਆ। ਤੇ ਉਦੋਂ ਬਾਅਦ ਹੋਰ ਵੀ ਖੁਸ਼ੀ 'ਚ ਵਾਧਾ ਹੋਇਆ ਕਿ ਸਤਨਾਮ ਸਿੰਘ ਬਾਈ ਸਾਡੇ ਪੁਰਾਣੇ ਦੋਸਤ ਆਏ ਪਿੰਡ ਕਮਾਲ ਤੋਂ, ਅੱਜ ਉਹ ਵੀ ਸਾਡੇ ਕੋਲ ਪਹੁੰਚੇ। ਇਹਨਾਂ ਪਿੰਡ ਹਰਿਆਣੇ 'ਚ ਕਮਾਲ ਪਿੰਡ ਹੈ ਇਹਨਾਂ ਦਾ, ਜ਼ਿਲ੍ਹਾ ਸਰਸਾ। ਜ਼ਿਲ੍ਹਾ ਸਰਸਾ ਹੀ ਹੈ ਨਾ ਆਪਣਾ ਸਤਨਾਮ? ਜ਼ਿਲ੍ਹਾ ਸਰਸਾ ਹੀ ਆ। ਅੱਜ ਆ ਬਾਈਆਂ ਨੂੰ ਟਰੈਕਟਰ ਡਿਲੀਵਰੀ ਕੀਤਾ ਹੈਗਾ। ਕਿਹੜਾ ਪਿੰਡ ਕਿਹੜਾ ਵੀ ਤੁਹਾਡਾ? ਬਲਾਸਪੁਰ। ਆ ਕਰ ਲੈ ਚਾਬੀ ਪਰੇ। ਬਲਾਸਪੁਰ ਪਿੰਡ ਹੈ ਇਹਨਾਂ ਦਾ, ਡਿਸਟ੍ਰਿਕਟ ਮੋਗਾ ਦਾ ਨਾ? ਮੋਗਾ ਚ ਨਾ ਇਹ ਬਲਾਸਪੁਰ ਧਰਮਰੀ ਦਾ ਲੱਗਦਾ।
ਹਾਂਜੀ ਹਾਂ, ਹੋਈ ਹੈ।
ਹਾਂ, ਇਹਨਾਂ ਬਾਈਆਂ ਨੂੰ ਟਰੈਕਟਰ ਦਿੱਤਾ ਹੈਗਾ। ਕਿਹੜਾ ਮਾਡਲ ਕਿਹੜਾ ਨਿੱਕੇ ਇਹ?
ਇਹ 2017 ਬਾਈ।
2017, ਸਾਈਡ ਗੇਅਰ ਹੈ ਨਾ ਇਹ?
Side gear.
Side gear ਤਾਂ ਘੱਟ ਹੀ ਆਇਆ ਟਰੈਕਟਰ ਹਨਾ ਇਹ?
ਸਾਈਡ ਗੇਅਰ ਟਾਵੇਂ ਪੀਸ ਹੀ ਆਇਆ, ਜਿਵੇਂ ਸਪੈਸ਼ਲੀ ਲਏ ਆ ਕਿਸੇ ਨੇ।
ਠੀਕ ਹੈ, ਉਹਦੇ ਨਾਲ ਹੋਰ ਵੀ ਇਕੱਲਾ ਗੇਅਰ ਦੀ ਫਰਕ ਹੈ ਕਿ ਹੋਰ ਵੀ ਫਰਕ ਹੈ?
ਗੇਅਰ ਦਾ ਹੀ ਫਰਕ ਹੈ ਜੀ।
ਅੱਛਾ, ਮਾੜਾ ਨੇੜੇ ਆ ਸੈਣੀ ਸਾਹਿਬ। ਅਸੀਂ ਤਾਂ ਕੋਈ ਵੀ ਨਹੀਂ ਵੇਚਿਆ, ਮੈਂ 960 ਦਾ ਹੀ ਗਈ ਵੇਚਿਆ ਵੀ ਸਾਈਡ ਗੇਅਰ ਕੋਈ ਨਹੀਂ ਆਇਆ। ਜਿਵੇਂ ਨਿੱਕਾ ਦੱਸ ਰਿਹਾ ਸੀ ਆਈ ਟਾਵੇਂ ਪੀਸ ਆ ਇਹ। ਤੂੰ ਕਿੰਨੇ ਕੁ ਵੇਚੇ ਤੂੰ ਪਹਿਲਾਂ?
ਮੈਂ ਦੋ ਤਿੰਨ ਟਰੈਕਟਰ ਵੇਚੇ ਜੀ ਸਾਈਡ ਗੇਅਰ।
ਅੱਛਾ, ਅਸੀਂ ਤਾਂ ਇੱਕ ਵੀ ਨਹੀਂ ਵੇਚਿਆ, ਅਸੀਂ ਤਾਂ ਕੋਈ ਵੀ ਨਹੀਂ ਵੇਚਿਆ। 960 ਟਰੈਕਟਰ ਬਾਈਆਂ ਨੂੰ ਡਰਾਈਵਰ ਕੀਤਾ। ਬਾਈ ਨਿੱਕੇ ਮਲਕਾਣੇ ਦਾ ਟਰੈਕਟਰ ਸੀਗਾ ਇਹ। ਬਾਈਆਂ ਨੂੰ ਉਹਨਾਂ ਨੂੰ ਮੈਂ ਦੱਸਣਾ ਚਾਹਣਾ ਕਿਹੜੇ ਬਾਈ ਕਮਰਸ਼ੀਅਲ ਚਲਾਉਂਦੇ ਆ ਟਰੈਕਟਰ, ਮੈਨੂੰ ਅਕਸਰ ਹੀ ਫੋਨ ਆਉਂਦੇ ਰਹਿੰਦੇ ਆ ਕਿਹੜੇ ਬੰਦਾ ਮਿਹਨਤ ਕਰਕੇ ਵੀ ਕਮਾਈ ਕਰ ਸਕਦੇ ਹੋ। ਬਾਈਆਂ ਨੇ ਕਮਰਸ਼ੀਅਲ ਹੀ ਚਲਾਉਣਾ, ਇਹਨਾਂ ਨੇ ਮਿਹਨਤ ਕਰੀ ਆ। ਬਾਈਆਂ ਦਾ ਸਿੱਬਲ ਸੁੱਬਲ ਇੱਕ ਨੰਬਰ ਸੀ ਇਹਨਾਂ ਦਾ। ਇਹਨਾਂ ਨੇ ਬਾਈਆਂ ਨੇ ਕੋਈ ਖੇਤੀ ਤਾਂ ਨਹੀਂ ਕਰਨੀ ਤੁਸੀਂ? ਖੇਤੀ ਕੋਈ ਨਹੀਂ ਕਰਨੀ। ਕੀ ਕੰਮ ਤੇ ਚਲਾਓਗੇ ਤੁਸੀਂ? ਕਿਰਾਏ ਤੇ। ਕਿਰਾਏ ਤੇ ਚਲਾਵਾਂਗੇ। ਬਾਈ ਕੋਲੇ ਜ਼ਮੀਨ ਤਾਂ ਹੈ ਨਹੀਂ ਸੀ ਕੋਲੇ, ਹਨਾ? ਕੋਈ ਜ਼ਮੀਨ ਨਹੀਂ ਸੀ। ਬਾਈਆਂ ਨੇ ਆਪਦੀ ਮਿਹਨਤ ਕਰੀ ਹੋਈ ਹੈ ਭਰਾਵੋ। ਇਹਨਾਂ ਸਿਬਲ ਵੀ ਇੱਕ ਨੰਬਰ 1 ਸੀਗਾ। ਕੋਈ ਇਹੋ ਜਿਹੇ 960 ਟਰੈਕਟਰ ਹਰੇਕ ਟਰੈਕਟਰ ਤੇ ਨਹੀਂ ਲੋਨ ਹੁੰਦਾ ਕਿ ਸੋਨਾਲੀਕਾ ਵਗੈਰਾ ਤੇ ਕਮਰਸ਼ੀਅਲ ਕਰ ਦਿੰਦੇ ਆ।
ਹਾਂਜੀ, ਨਹੀਂ ਹੁੰਦਾ।
ਇਹਦੇ ਉਹੋ ਜਿਹੇ ਬੰਦੇ ਨੂੰ ਲੋਨ ਹੁੰਦਾ ਕਿ ਇਹਦਾ ਸਿਬਲ ਵਗੈਰਾ ਸਹੀ ਹੋਵੇ, ਕਿਉਂਕਿ ਚੰਗੇ ਜ਼ਿਮੀਂਦਾਰ ਹੀ ਟਰੈਕਟਰ ਲੈਂਦੇ ਆ ਇਹੋ ਜਿਹੇ। ਇਹਨਾਂ ਨੇ ਬਾਈਆਂ ਨੇ ਪੂਰੀ ਮਿਹਨਤ ਕਰੀ ਹੋਈ ਆ, ਵਧੀਆ ਸਿਬਲ ਵੀ ਇੱਕ ਨੰਬਰ ਸੀਗਾ। ਐ ਮੰਨ ਲੈਨੇ 2 ਲੱਖ ਰੁਪਈਆ ਵੀ ਭਰ ਕੇ ਇਹ ਐ ਮੰਨ ਲਾ 5 ਲੱਖ ਦਾ ਬਾਈ ਟਰੈਕਟਰ ਲੈ ਕੇ ਚੱਲੇ, 2 ਲੱਖ ਰੁਪਈਆ ਭਰਿਆ, 3 ਲੱਖ ਰੁਪਈਏ ਦਾ ਲੋਨ ਕਰਾਇਆ, ਕਿਉਂਕਿ ਇਹਨਾਂ ਟਰੈਕ ਵਗੈਰਾ ਸਹੀ ਸੀ, ਸਿਬਲ ਵਗੈਰਾ ਸਹੀ ਸੀਗਾ। ਸੋਨੂੰ ਵੀ ਕਿਹੜੇ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ ਕਿਹੜੇ ਕਮਰਸ਼ੀਅਲ ਟਰੈਕਟਰ ਚਲਾਉਂਦੇ ਆ, ਜੇਕਰ ਤੁਹਾਡਾ ਸਿਬਲ ਵਗੈਰਾ ਵੀ ਸਹੀ ਹੈ, ਟਰੈਕ ਤੁਹਾਡਾ ਸਹੀ ਹੈ, ਤਾਂ ਵੜੈਚ ਟਰੈਕਟਰ ਵਾਲੇ ਤੁਹਾਡਾ ਲੋਨ ਕਰਵਾ ਕੇ ਦੇਣਗੇ। ਤੁਸੀਂ ਕਿਤੋਂ ਵੀ ਟਰੈਕਟਰ ਲੈਣਾ ਕਿਸੇ ਵਪਾਰੀ ਤੋਂ, ਕਹਿੰਦੇ ਬਾਈ ਨਿੱਕੇ ਤੋਂ ਇਹਨਾਂ ਨੇ ਟਰੈਕਟਰ ਲਿਆ ਸੀ, ਬਾਈ ਸਤਨਾਮ ਖੜਾ, ਬਾਈ ਕੋਲੇ ਵੀ 20-25 ਟਰੈਕਟਰ ਹੁੰਦੇ ਆ, ਇੱਧਰ ਬਾਈ ਕੋਲੇ ਵੀ 20-25 ਟਰੈਕਟਰ ਹੁੰਦੇ ਆ, ਇਹਨਾਂ ਤੋਂ ਵੀ ਟਰੈਕਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਦੇ ਕਿਸੇ ਬੰਦੇ ਤੋਂ ਟਰੈਕਟਰ ਖਰੀਦਣਾ, ਉਹਨਾਂ ਤੋਂ ਖਰੀਦ ਕੇ ਤੁਹਾਨੂੰ ਲੋਨ ਦਾ ਸਿਸਟਮ ਨਹੀਂ ਬਣਦਾ, ਤਾਂ ਵੜੈਚ ਟਰੈਕਟਰ ਵਾਲੇ ਲੋਨ ਕਰਵਾ ਕੇ ਦੇਣਗੇ। ਕਿਸੇ ਵੀ ਵਪਾਰੀ ਭਰਾ ਨੇ ਲੋਨ ਕਰਵਾਉਣਾ ਹੋਵੇ ਤਾਂ ਤੁਸੀਂ ਮੇਰੇ ਨਾਲ ਜ਼ਰੂਰ ਜੁੜੋ। ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਜੇਕਰ ਕਿਹੜੇ ਕਮਰਸ਼ੀਅਲ ਕਿਸੇ ਭਰਾਵਾਂ ਨੇ ਚਲਾਉਣਾ ਤਾਂ ਟਰੈਕਟਰ, ਉਹ ਵੀ ਜ਼ਰੂਰ ਬਾਈਆਂ ਵਾਂਗੂ ਮਿਹਨਤ ਕਰਕੇ ਸਾਡੇ ਕੋਲੇ ਆਉਣ, ਤੁਹਾਡਾ ਸਿਬਲ ਵਗੈਰਾ ਸਹੀ ਹੋਵੇ। ਤੁਸੀਂ ਵੀ ਭਰਾਵੋ ਕਮਾਈ ਕਰਨ ਵਾਸਤੇ ਤੁਸੀਂ ਵੀ ਟਰੈਕਟਰ ਲੈ ਸਕਦੇ ਹੋ। ਕਾਫੀ ਭਰਾਵਾਂ ਦੇ ਕਮੈਂਟ ਆਉਂਦੇ ਰਹਿੰਦੇ, ਬਾਈ ਵੀਡੀਓ ਤੇਰੀਆਂ ਸਾਰੀਆਂ ਦੇਖਦੇ ਆ, ਵੀ ਟਰੈਕਟਰ ਲੈਣ ਜੋਗੇ ਸਾਡੇ ਕੋਲੇ ਪੈਸੇ ਹੈ ਨਹੀਂਗੇ। ਨਹੀਂ, ਤੁਹਾਡੇ ਕੋਲੇ ਵੀ ਪੈਸੇ ਹੈਗੇ ਆ। ਮੰਨ ਲਓ ਇਹਨਾਂ ਬਾਈਆਂ ਨੇ 2 ਲੱਖ ਰੁਪਈਆ ਭਰਿਆ, ਤੁਸੀਂ 70-75 ਹਜ਼ਾਰ ਰੁਪਈਆ ਭਰ ਕੇ ਵੀ ਉਹੋ ਜਿਹਾ ਟਰੈਕਟਰ ਵੀ ਵੜੈਚ ਟਰੈਕਟਰ ਤੋਂ ਖਰੀਦ ਕੇ ਲਿਜਾ ਸਕਦੇ ਹੋ, ਤੁਹਾਡਾ ਸਿਬਲ ਵਗੈਰਾ ਸਹੀ ਹੋਵੇ। ਜੇਕਰ ਤੁਸੀਂ ਕਿਸੇ ਨਾਲ ਡਰਾਈਵਰੀ ਕਰਦੇ ਹੋ ਜਾਂ ਹੋਰ ਕਰਦੇ ਹੋ ਵੀ ਹੌਲੀ ਹੌਲੀ 70-75 ਹਜ਼ਾਰ ਰੁਪਈਆ ਜੋੜ ਕੇ ਆਪਦਾ ਰਿਕਾਰਡ ਵਗੈਰਾ ਸਹੀ ਰੱਖੋ, ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰੋ, ਤੁਹਾਡਾ ਵੀ ਲੋਨ ਕਰਵਾ ਕੇ ਦੇਵਾਂਗੇ। ਨਿੱਕੇ, ਮਾਡਲ 17 ਸੀ ਨਾ ਟਰੈਕਟਰ?
2017 ਮਾਡਲ ਸੀ।
ਟਰੈਕਟਰ ਵੀ ਬਹੁਤ ਵਧੀਆ ਹੈ ਨਾ?
ਬਹੁਤ ਵਧੀਆ, ਸਾਫ ਸੁਥਰਾ, ਚਾਰੇ ਟਾਇਰ ਨਵੇਂ ਵਰਗੇ ਆ, MRF ਦਾ ਪਿਛਲੇ ਟਾਇਰ ਹੈ ਜੀ ਇਹਦੇ।
ਹਾਂ, ਮਤਲਬ 90 ਪੈਸੇ ਪਏ ਆ ਟਾਇਰ ਤਾਂ ਨਾ।
90 95 ਪਏ।
ਹਾਂ, 80 70 ਕੁ ਪੈਸੇ ਮੂਹਰਲੇ ਵੀ ਹੈਗੇ ਹਨਾ।
ਹਾਂ, ਟਰੈਕਟਰ ਵੀ ਸਾਫ਼ ਸੀ, ਵਧੀਆ ਸੀ, ਬਾਈਆਂ ਨੂੰ ਸਹੀ ਆਪਾਂ ਜਮਾਂ ਵਧੀਆ ਲੱਗੇ ਰੇਟ ਵੀ।
ਰੇਟ 'ਚ ਵੀ ਸਹੀ ਦਿੱਤਾ, ਰੇਟ 'ਚ ਵੀ ਸਹੀ ਦਿੱਤਾ ਭਰਾਵੋ ਇਹਨਾਂ ਨੇ। ਐ ਮੰਨ ਲਓ ਵੀ ਨਵੇਂ ਟਾਇਰਾਂ 'ਚ।
ਆ ਬਾਈ ਤੁਹਾਡੇ ਕੋਲੇ ਖੜਿਆ ਨੂੰ ਪੁੱਛ ਲਓ ਆਪਣੀ ਜੋ ਡੀਲ ਹੋਈ ਹੈ ਵੀ ਕਿਵੇਂ ਲੱਗਿਆ ਇਹਨਾਂ ਨੂੰ ਆਪਾਂ ਨੂੰ ਕੰਮ।
ਕਿਵੇਂ ਲੱਗਿਆ ਬਈ? ਇਹਨੇ ਬੰਦੇ ਨੇ ਸਹੀ ਕਰੀ ਡੀਲ ਤੁਹਾਡੇ ਨਾਲ?
ਹਾਂਜੀ ਹਾਂਜੀ, ਸਹੀ ਕਰੀ ਜੀ।
ਅੱਛਾ, ਪਹਿਲਾਂ ਹੋਰ ਟਰੈਕਟਰ ਦੇਖਣ ਆਏ ਸੀਗੇ?
ਹਾਂਜੀ।
ਹਾਂਜੀ, ਹੋਰ ਦੇਖਣ ਆਏ।
ਅੱਛਾ, ਕੋਈ ਗੱਲਬਾਤ ਵੀ ਫਰਕ ਤਾਂ ਨਹੀਂ ਪਿਆ ਬਾਈ ਨਾਲ?
ਨਹੀਂ ਨਹੀਂ, ਫੋਨ ਤੇ ਹੀ ਗੱਲ ਹੋਈ ਸੀ ਇਹਨਾਂ ਨਾਲ, ਬਾਈਆਂ ਨਾਲ,
ਨਹੀਂ ਨਹੀਂ, ਕੋਈ ਨਹੀਂ ਹੈ।
ਅੱਛਾ,
ਤੇ ਵਧੀਆ ਲੱਗੇ ਗੱਲ ਕਰਨ ਚ ਵੀ। ਮੁੜ ਕੇ ਘਰੇ ਗਏ ਉਦੋਂ ਵੀ ਵਧੀਆ ਸੇਵਾ ਕੀਤੀ।
ਚਾਹ ਪਾਣੀ ਪੁੱਛਿਆ,
ਹਾਂਜੀ ਹਾਂਜੀ।
ਜਮਾ ਜੀ, ਜਮਾ ਰੋਟੀ ਪਾਣੀ ਖਾ ਕੇ ਆਏ ਵੀਰੇ। ਹਾਂਜੀ
ਰੋਟੀ ਪਾਣੀ ਖਵਾ ਕੇ ਤੋਰੇ, ਇਹੀ ਸਾਡਾ ਹੱਕ ਬਣਦਾ ਕਿ ਉਹ ਸਾਡੇ ਕੋਲੇ ਆਉਣੇ ਯਾਰ ਦੂਰੋਂ ਹਨਾ।
ਹਾਂਜੀ
ਕਿੰਨਾ ਕੁ ਅਸੀਂ ਕਰ ਸਕੀਏ ਉਨੀ ਕੁ ਹੈਲਪ ਅਸੀਂ ਕਰਦੇ ਹਾਂ ਕਸਟਮਰ ਦੀ।
ਹਾਂਜੀ ਹਾਂਜੀ।
ਤੁਸੀਂ ਸਾਡੇ ਕਸਟਮਰ ਹੋ, ਸਾਡੇ ਭਰਾ ਗੇ। ਬਹੁਤ ਸਾਫ ਰੇਟ 'ਚ ਵੀ ਵਾਜਬੀ ਰੇਟ ਦਿੱਤਾ ਭਰਾਵੋ। ਅਸੀਂ ਰੇਟ ਕਾਫੀ ਭਰਾ ਕਹਿੰਦੇ ਰਹਿੰਦੇ ਵੀ ਰੇਟ ਵੀ ਫੋਨ ਤੇ ਦੱਸਿਆ ਕਰੋ। ਬਾਈ ਨਹੀਂ ਰੇਟ ਦੱਸ ਸਕਦੇ, ਅਸੀਂ ਦੱਸ ਸਕਦੇ, ਸਾਨੂੰ ਕੋਈ ਦਿੱਕਤ ਨਹੀਂ। ਕਿਉਂ ਕੋਈ ਪੜਦਾ ਹੁੰਦਾ ਯਾਰ, ਅਗਲੇ ਨੇ ਕਿਸੇ ਨੇ ਕੋਈ ਘਰੇ ਵੱਧ ਦੱਸਣਾ ਹੁੰਦਾ, ਕਿਸੇ ਨੇ ਘਰੇ ਘੱਟ ਦੱਸਣਾ, ਹਰੇਕ ਬੰਦੇ ਪੜਦਾ ਹੁੰਦਾ। ਕਿਉਂ ਨਿੱਕੇ ਹਨਾ
ਹਾਂ ਬਾਈ, ਕਿਸੇ ਨੇ ਕੋਈ ਵੇਚ ਕੇ ਵੀ ਕੋਈ ਵੱਧ ਘੱਟ ਦੱਸਣਾ ਹੁੰਦਾ ਕਿਸੇ ਨੂੰ।
ਦੱਸਣਾ ਹੁੰਦਾ ਨਾ, ਘਰ ਦੀਆਂ 100 ਮਜਬੂਰੀਆਂ ਹਰੇਕ ਬੰਦੇ ਦੇ ਹਨਾ।
ਹਾਂ ਇਹ
ਵਿੱਚ ਬਾਈ ਕਹਿੰਦਾ ਤੁਸੀਂ ਰੇਟ ਕਿਉਂ ਨਹੀਂ ਦੱਸਦੇ? ਸਾਨੂੰ ਕੋਈ ਪਰੇਸ਼ਾਨੀ ਨਹੀਂ, ਤੁਸੀਂ ਆ ਕੇ ਰੇਟ ਇੱਥੇ ਮੇਰਾ ਦੇਖ ਵੀ ਸਕਦੇ ਹੋ। ਹਰੇਕ ਬੰਦੇ ਦਾ ਪੜਦਾ ਹੁੰਦਾ ਯਾਰ, ਅਗਲੇ ਨੇ ਕਿਸੇ ਨੇ ਕਿਸੇ ਨੂੰ ਘੱਟ ਦੱਸਣਾ, ਕਿਸੇ ਨੂੰ ਕਿਸੇ ਨੇ ਵੱਧ ਦੱਸਣਾ ਹੈਗਾ, ਇਸ ਕਰਕੇ ਭਰਾ ਉਹ ਰੇਟ ਨਹੀਂ ਦੱਸ ਸਕਦੇ। ਇੱਧਰ ਮਾਰਦੇ ਦੇ ਸਾਈਡ ਤੇ ਇਹ ਹੈ ਤਾਂ ਟੂ ਸਪੀਡ ਨਾਲ ਕਿ ਇਹ?
ਹਾਂ ਬਾਈ ਜੀ, 2 ਸਪੀਡ 90 95 24 ਮਾਡਲ ਦੀ ਹੈ ਹੁਣ ਦੀ, 24 ਮਾਡਲ ਦੀ।
ਅੱਛਾ, ਟਾਇਰ ਤਾਂ ਹੈਗੇ 90 90 ਪੈਸੇ ਤਾਂ ਸਹੀ ਪਈ ਹੈ ਟਾਇਰ ਹਨਾ। ਅੱਛਾ, 24 ਮਾਡਲ ਦੀ ਹੈ ਇਹ, 24 ਮਾਡਲ ਦੀ ਟਾਇਰ ਆ ਭਰਾਵੋ, ਬਹੁਤ ਸਾਫ਼ ਟਰੈਕਟਰ ਆ। ਬਾਈ ਲੈ ਕੇ ਚੱਲੇ ਆ। ਬਾਈਆਂ ਨੂੰ ਐ ਮੰਨ ਲਓ ਸਾਰੇ ਭਰਾਵਾਂ ਨੂੰ ਆਪਾਂ ਵਧਾਈਆਂ ਦਿੰਦੇ ਰਹਿੰਦੇ ਆ, ਤੇ ਬਾਈਆਂ ਨੂੰ ਵੀ ਜ਼ਰੂਰ ਵਧਾਈਆਂ ਦਿਓ, ਕਿਉਂਕਿ ਜਦੋਂ ਕੋਈ ਗਰੀਬ ਬੰਦਾ ਆਪਦੀ ਤਰੱਕੀ ਕਰਦਾ ਭਰਾਵੋ, ਉਹਨਾਂ ਨੂੰ ਵੀ ਜ਼ਰੂਰ ਹੌਸਲਾ ਅਜਵਾਈ ਕਰਿਆ ਕਰੋ। ਕਿਉਂ ਇਹ ਬਾਈ ਆਪਦੀ ਮਿਹਨਤ ਕਰਕੇ, ਪਹਿਲਾਂ ਕੀ ਕੰਮ ਕਰਦੇ ਸੀ ਬਾਈ ਤੁਸੀਂ?
ਭੱਠੇ ਦਾ ਕੰਮ ਕਰਦਾ।
ਭੱਠੇ ਦਾ ਕੰਮ ਕਰਦੇ ਸੀਗੇ। ਪਹਿਲਾਂ ਕੀ ਸੀ ਤੁਹਾਡੇ ਕੋਲ ਸਾਧਨ?
ਪਹਿਲਾਂ ਇੱਕ ਰੇੜਾ ਸੀਗਾ ਜੀ ਪੀਟਰ ਦਾ।
ਫੀਟਰ ਰੇੜਾ।
ਹਾਂਜੀ।
ਫੀਟਰ ਰੇੜੇ ਤੋਂ ਤਰੱਕੀ ਹੁਣ ਤੁਸੀਂ ਟਰੈਕਟਰ ਤੇ ਸਿੱਧੀ ਕਰ ਲਈ। ਉਹ ਕਿੰਨੇ ਕੁ ਦਾ ਸੀ ਫੀਟਰ ਰੇੜਾ?
ਲੱਖ ਦਾ।
ਲੱਖ ਰੁਪਏ।
ਲੱਖ ਤੋਂ ਸਿੱਧੇ 5 ਲੱਖ ਦੇ ਵਜੇ ਤੁਸੀਂ ਹਨਾ। ਇਹ ਤੁਹਾਡੀ ਮਿਹਨਤ ਨੂੰ ਸਲਾਮ ਆ ਬਈ, ਬਾਈਆਂ ਨੇ ਮਿਹਨਤ ਕਰੀ ਆ, ਮੰਨ ਲਓ ਲੱਖ ਤੋਂ ਸਿੱਧੇ 5 ਲੱਖ ਵਾਲੇ ਟਰੈਕਟਰ ਤੇ ਚੱਲੇ। ਤੇ ਹੁਣ ਇਹਦੇ ਮਗਰ ਤੁਸੀਂ ਕਿਹੜੀ ਦੂਜੀ ਘੋਨੀ ਟਰਾਲੀ ਹੁੰਦੀ ਉਹ ਪਾਉਂਗੇ?
ਨਹੀਂ, ਦੂਜਾ ਟਰਾਲਾ ਪਾਵਾਂਗੇ ਇੱਟਾਂ ਵਾਲਾ।
ਬੰਦ ਰੋਡ।
ਅੱਛਾ, ਪੱਕੀ ਇੱਟਾਂ ਦੀ ਢੋਅ ਕਰੋਗੇ?
ਹਾਂਜੀ।
ਅੱਛਾ, ਕਿੱਥੇ ਚੱਲਦਾ, ਕਿੱਥੇ ਤੁਹਾਡਾ?
ਇਹ ਲੁਧਿਆਣੇ ਨੂੰ ਜਾਂਦਾ।
ਲੁਧਿਆਣੇ।
ਲੁਧਿਆਣੇ ਸ਼ਹਿਰ 'ਚ।
ਹਾਂਜੀ
ਅੱਛਾ, ਕਿਉਂ ਇਹਦਾ ਮੰਨ ਲਓ ਹੁਣ ਤੁਹਾਡਾ ਫੁੱਲ ਬੀਮਾ ਵੀ ਹੋ ਗਿਆ ਤੇ ਤੁਹਾਡੇ ਨਾਂ ਵੀ ਹੋ ਗਿਆ, ਉਹਦਾ ਸਮਾਈ ਨਾ ਚਲਾਇਓ ਬਈ।
ਹਾਂਜੀ ਹਾਂਜੀ।
ਇਹ ਘਟਦਾ ਨਿੱਕੇ ਰੇਟ ਤਾਂ ਨਹੀਂ ਘਟਦਾ 2-4 ਸਾਲ ਇਹਦਾ ਹਨਾ?
ਨਹੀਂ ਘਟਦਾ ਬਾਈ, ਨਹੀਂ ਘਟਦਾ 2-4 ਸਾਲ। ਕੋਈ 5-10 ਹਜ਼ਾਰ ਤੋਂ ਉੱਪਰ ਨੀਚੇ ਤਾਂ ਆਈ ਜਾਂਦੀ ਹੁੰਦੀ ਹੈ ਕੋਈ ਸਰਵਿਸ, ਇਹ ਨਹੀਂ ਵੀ ਆ ਕੇ ਲੱਖ ਰੁਪਈਆ, ਉਹ ਨਹੀਂ ਗੱਲ।
2-4 ਸਾਲ ਤਾਂ ਨਹੀਂ ਘਟਦਾ। ਉਹਦਾ ਜਿਵੇਂ ਟਾਇਰਾਂ ਦੀ ਘਸਾਈ ਵਗੈਰਾ ਹੋ ਗਈ, ਉਹ ਤਾਂ ਯਾਰ ਹੈਗੇ ਨਾ।
2-4 ਸਾਲ ਮੰਨ ਲਾ ਸਹੀ ਰੇਟ ਹੋਊ।
ਉਹ ਗੱਲ ਨਹੀਂ ਹੈਗੀ। ਸਹੀ ਰੇਟ ਹੋਊਗਾ।
ਅੱਜ ਤਾਂ ਨਹੀਂ ਹੋ ਪਾਏਗਾ, ਮੈਂ ਸੁਬਹ ਭੇਜ।
ਹਾਂ, ਇਹਨੂੰ ਵਧੀਆ ਸਮਾਈ ਨਾਲ ਚਲਾਇਓ ਬਾਈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਸਾਡੇ ਵੜੈਚ ਟਰੈਕਟਰ ਵੱਲੋਂ, ਤੇ ਸਾਡੀ ਇਹ ਵੀ ਟੀਮ ਦੇ ਮੈਂਬਰਾਂ ਨਿੱਕਾ ਬਾਈ, ਇਹਨਾਂ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ। ਤੇ ਬਾਈ ਅੱਜ ਟਰੈਕਟਰ ਲੈ ਕੇ ਚੱਲੇ ਆ ਭਰਾਵੋ, ਤੁਸੀਂ ਬਾਈਆਂ ਵਾਸਤੇ ਦੋ ਲਾਈਨਾਂ ਲਿਖਣੀਆਂ ਇਹ। ਇਹ ਟਰੈਕਟਰ PB 31S 56 number ਵੀ ਵਧੀਆ ਹੈ ਨਾ, 56 56 ਨੰਬਰ ਆ ਭਰਾਵੋ।
5 5।
ਤੁਹਾਨੂੰ ਫੇਰ ਦੁਬਾਰਾ ਤੋਂ ਦੱਸਣਾ ਚਾਹੁੰਦੇ ਆ, ਕਿਸੇ ਵੀ ਪ੍ਰਕਾਰ ਦਾ ਲੋਨ ਕਰਾਉਣਾ, ਕਿਵੇਂ tractor loan, van loan, car loan, commercial loan, home loan ਤੇ ਗੋਲਡ ਲੋਨ, ਕੋਈ ਵੀ ਲੋਨ ਕਰਵਾਉਣਾ ਜਾਂ ਨਵਾਂ ਪੁਰਾਣਾ ਟਰੈਕਟਰ ਖਰੀਦਣਾ ਜਾਂ ਵੇਚਣਾ ਜਾਂ ਟਰੈਕਟਰ 100 ਕਿਲੋਮੀਟਰ ਦੇ ਏਰੀਏ 'ਚ ਕਿਰਾਏ ਤੇ ਲੈਣਾ ਤਾਂ ਵੜੈਚ ਟਰੈਕਟਰ ਨਾਲ ਸੰਪਰਕ ਕਰੋ।
ਵੀਡੀਓ ਨੂੰ ਅੱਗੇ ਸਾਂਝਾ ਕਰਦੇ ਰਹੋ, ਸੰਗਿਆ ਨਾ ਕਰੋ। ਨਿੱਕਾ ਭਾਈ ਸੰਗਦਾ ਸੀ, ਕਹਿੰਦਾ ਵੀਡੀਓ 'ਚ ਨਹੀਂ ਆਉਣਾਗਾ। ਇਹ ਮੇਰੇ ਭਰਾ ਹੈ ਸਤਨਾਮ ਵਰਗੇ। ਸਤਨਾਮ ਤੋਂ ਉਦੋਂ ਵੀ ਪਹਿਲਾਂ ਜਾਣਦਾ ਕਿ ਉਹ ਵੱਡਾ ਭਰਾ ਹੈਗਾ। ਮਤਲਬ ਕਿੰਨੇ 10 ਸਾਲ ਹੋ ਗਏ ਸਤਨਾਮ ਲਿਆ ਪੀ ਨੂੰ ਆਪਣੇ, ਕਦੋਂ ਕੋਠੀ ਜੱਤ ਵੀ ਉਦੋਂ ਵੀ ਆਇਆ ਸੀ ਤੂੰ ਹਨਾ।
ਹਾਂ, 10 ਸਾਲ। ਹਾਂ ਹਾਂ।
ਸਾਰੇ ਭਰਾ ਆਇਆ ਕਰੋ ਭਰਾਵੋ, ਜੇ ਤੁਸੀਂ ਮੇਰਾ ਸਹਿਯੋਗ ਦਿਓਗੇ ਤਾਂ ਹੀ ਕਾਰੋਬਾਰ 'ਚ ਵਾਧਾ ਹੋਊ। ਐਡਾ ਤਾਂ ਮੈਂ ਬੜਾ ਵੱਡਾ ਹੈ ਨਹੀਂਗਾ ਵੀ ਇੰਨਾ, ਕਿਉਂ ਵਿੱਚ ਹੋਰ ਟਰੈਕਟਰ ਮੈਂ ਨਿੱਕੇ ਵਰਗੇ ਨੂੰ ਦੱਸ ਕੇ ਹਟਿਆ ਵੀ ਨਿੱਕੇ ਹੋਰ ਵੀ ਤੁਹਾਨੂੰ ਦੱਸੇ ਵੀ ਲੋਕਾਂ ਦੇ ਵੀ ਖੜੇ ਆ, ਵਪਾਰੀ ਭਰਾਵਾਂ ਦੇ ਵੀ ਖੜੇ, ਸਾਰੇ ਟਰੈਕਟਰ ਮੇਰੇ ਨਹੀਂ ਗੇ, ਵਿੱਚ ਡੀਲਰਾਂ ਦੇ ਵੀ ਖੜੇ ਆ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਮੇਰੇ ਨੇੜੇ ਦੇ ਡੀਲਰ ਆ ਕਿਹੜੇ, ਉਹਨਾਂ ਦੇ ਟਰੈਕਟਰ ਵੀ ਖੜੇ ਆ ਭਰਾਵੋ, ਕਿਉਂਕਿ ਇੰਨੀ ਪੇਮੈਂਟ ਦੀ ਐਡਜਸਟਮੈਂਟ ਨਹੀਂ ਹੁੰਦੀ। ਬਾਕੀ ਤੁਸੀਂ ਵੀ ਭਰਾਵੋ, ਕਿਸੇ ਭਰਾ ਨੇ ਮੇਰੇ ਕੋਲ ਟਰੈਕਟਰ ਛੱਡ ਕੇ ਜਾਣਾਗਾ ਕਿ ਅਗਲੇ ਨੇ ਵੇਚਣਾ, ਤਾਂ ਮੇਰੇ ਕੋਲ ਟਰੈਕਟਰ ਤੁਸੀਂ ਛੱਡ ਕੇ ਵੀ ਮੇਰੇ ਸ਼ੋਰੂਮ ਤੇ ਜਾ ਸਕਦੇ ਹੋ, ਜਾਂ ਤੁਸੀਂ ਆਪਣੇ ਟਰੈਕਟਰ ਤੇ ਲੋਨ ਕਰਵਾਉਣਾ। ਕਈ ਵਾਰ ਤੁਹਾਨੂੰ ਨਗਦ ਵਪਾਰੀਆਂ ਨੂੰ ਨਿੱਕੇ ਦਿੱਕਤ ਆਉਂਦੀ ਆ ਵੀ ਅਕਾਊਂਟ ਦਾ ਸਿਸਟਮ ਨਹੀਂ ਬਣਦਾ ਹਨਾ, ਵੀ ਨਗਦ ਦੀ ਪ੍ਰੋਬਲਮ ਆਉਂਦੀ ਹੈ।
ਹਾਂਜੀ। ਹਾਂ ਹਾਂ, ਨਹੀਂ ਬਣਦਾ। ਮੈਨੂੰ ਇਹ ਦਿੱਕਤ ਸੀ ਬਾਈ। ਹਾਂ, ਮੇਰਾ ਅਕਾਊਂਟ ਨਹੀਂ ਖੁੱਲਿਆ।
ਤੈਨੂੰ ਵੀ ਦਿੱਕਤ ਸੀ, ਇਹਨੂੰ ਵੀ ਦਿੱਕਤ ਸੀ। ਹਾਂ, ਵੀ ਉਹਦੇ ਕਰਕੇ ਦਿੱਕਤ ਆਉਂਦੀ ਆ, ਕਿਉਂਕਿ ਮੈਂ ਤਾਂ ਰਿਟਰਨਾਂ ਵਗੈਰਾ ਭਰਦਾ, ਈਟੀਆਰ ਭਰਦਾਗਾ ਭਰਾਵੋ, ਕਿਉਂ ਗਾਹਾਂ ਵਾਲੇ ਬੰਦੇ ਵੀ ਨਿੱਕੇ ਦਿੱਕਤ ਆਉਂਦੀ ਆ ਵੀ ਅਗਲਾ ਖਾਤੇ 'ਚ ਨਹੀਂ ਪਾਉਂਦਾ, ਕੈਸ਼ ਹੀ ਭਾਲਦਾ ਨਾ, ਕੰਮ ਹੀ ਆਪਣਾ ਇਹੋ ਜਿਹਾ ਹਨਾ, ਕੈਸ਼ ਹੀ ਚਾਹੀਦਾ ਆਪਾਂ ਨੂੰ।
ਹਾਂਜੀ। ਨਹੀਂ ਪਾਉਂਦਾ, ਕੈਸ਼ ਚਾਹੀਦਾ। ਹਾਂਜੀ।
ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੇ ਕੈਸ਼ ਪੇਮੈਂਟ ਵੀ ਲਿਆਣੀ ਹੈ ਭਰਾਵੋ। ਕਿੱਦੇ ਕੇਸ ਪਾਸ ਹੋ ਜੀ, ਇੱਕ ਹਫ਼ਤੇ ਬਾਅਦ ਤੁਸੀਂ ਮੇਥੋਂ ਪੇਮੈਂਟ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਭਰਾਵੋ, ਵੀਡੀਓ ਨੂੰ ਸ਼ੇਅਰ ਕਰਨਾ, ਧੰਨਵਾਦ, thank you.